ਲੰਮਾ ਸਮਾਂ ਦੋਨੋਂ ਭਰਾ ਜਿਹੜਾ ਉਹ ਇੱਕ ਦੂਸਰੇ ਦੇ ਨਾਲ ਸੁਰ ਤੇ ਤਾਲ ਮਿਲਾ ਕੇ ਜਿਹੜਾ ਉਹਨਾਂ ਨੇ ਸਟੇਜ ਪਰਫਾਰਮੈਂਸਸ ਕੀਤੀਆਂ ਨੇ। ਲੇਕਿਨ ਉਸ ਤੋਂ ਬਾਅਦ ਜਿਹੜੇ ਗੁਰਮੰਤ ਮਾਨ ਸੀਗੇ, ਉਹਨਾਂ ਨੇ ਗਿੱਦੜਬਾਹਾ ਦੇ ਵਿੱਚ ਆਪਣੀ ਦੁਕਾਨ ਪਾ ਲਈ ਸੀਗੀ, ਜਿੱਥੇ ਉਹ ਕੰਮ ਕਰਦੇ ਸੀਗੇ। ਆਪਣੇ ਪਿੱਛੇ ਗੁਰਮੰਤ ਮਾਨ ਜਿਹੜੇ ਨੇ ਇੱਕ ਬੇਟਾ, ਇੱਕ ਬੇਟੀ ਔਰ ਉਹਨਾਂ ਦੀ ਘਰਵਾਲੀ ਜਿਹੜੀ ਹੈ ਉਹ ਛੱਡ ਕੇ ਗਏ ਨੇ। ਲੇਕਿਨ ਜੇਕਰ ਅਸੀਂ ਗੱਲ ਕਰੀਏ, ਪਰਿਵਾਰ ਪੂਰਾ ਗਿੱਦੜਬਾਹਾ ਦੇ ਵਿੱਚ ਹੀ ਰਹਿੰਦਾ ਸੀਗਾ। ਬੇਟਾ ਬੇਟੀ ਕੈਨੇਡਾ ਦੇ ਵਿੱਚ ਹੈਗੇ ਨੇ। ਹਾਲਾਂਕਿ ਇਹ ਵੀ ਜਿਹੜੀ ਹੈ ਜਾਣਕਾਰੀ ਸਾਹਮਣੇ ਜ਼ਰੂਰ ਆਈ ਸੀਗੀ ਕਿ ਬੇਟਾ ਬੇਟੀ ਕੁਝ ਦਿਨ ਪਹਿਲੇ ਤੱਕ ਜਿਹੜਾ ਉਹ ਘਰ ਆਏ ਹੋਏ ਸੀਗੇ। ਤਕਰੀਬਨ 10 ਦਿਨ ਪਹਿਲਾਂ ਬੇਟੀ ਜਿਹੜੀ ਹੈ ਉਹ ਕੈਨੇਡਾ ਵਾਪਸ ਗਈ ਸੀ, ਲੇਕਿਨ ਬੇਟਾ ਹਜੇ ਵੀ ਇੱਥੇ ਹੀ ਮੌਜੂਦ ਸੀਗਾ। ਲੇਕਿਨ ਪਿਛਲੇ 2 ਕੁ ਮਹੀਨੇ ਤੋਂ ਜਿਹੜੀ ਹੈ ਤਬੀਅਤ ਜ਼ਿਆਦਾ ਨਾਸਾਜ਼ ਦੱਸੀ ਜਾ ਰਹੀ ਸੀਗੀ ਗੁਰਮੰਤ ਮਾਨ ਦੀ, ਜਿਹੜੇ ਫੋਰਟਿਸ ਦੇ ਵਿੱਚ ਦਾਖਲ ਵੀ ਸੀਗੇ, ਉਹਨਾਂ ਦੀ ਐਡਮਿਟ ਉਹਨਾਂ ਨੂੰ ਉੱਥੇ ਕਰਵਾਇਆ ਗਿਆ ਸੀਗਾ ਤੇ ਪੈਰਾਲਾਈਜ਼ ਅਟੈਕ ਜਿਹੜਾ ਉਹਨਾਂ ਨੂੰ ਪਿਛਲੇ ਸਮੇਂ ਦੇ ਵਿੱਚ ਆਇਆ ਸੀਗਾ ਔਰ ਉਸ ਤੋਂ ਬਾਅਦ ਉਹਨਾਂ ਦੀ ਤਬੀਅਤ ਜਿਹੜੀ ਹੈ ਉਹ ਲਗਾਤਾਰ ਜਿਹੜੀ ਹੈ ਉਹ ਨਾਸਾਜ਼ ਦੱਸੀ ਜਾ ਰਹੀ ਸੀਗੀ ਕਿ ਤਬੀਅਤ ਦੇ ਵਿੱਚ ਬਹੁਤ ਵਾਰ ਜਿਹੜਾ ਉਹ ਉਤਾਰ ਚੜਾਵ ਆਉਂਦੇ ਸੀਗੇ ਗੁਰਮੰਤ ਮਾਨ ਦੇ। ਲੇਕਿਨ ਉਸ ਤੋਂ ਪਹਿਲਾਂ ਜੇਕਰ ਅਸੀਂ ਗੱਲ ਕਰੀਏ, ਫੋਰਟਿਸ ਹਸਪੀਟਲ ਦੇ ਵਿੱਚ ਉਹਨਾਂ ਨੂੰ ਐਡਮਿਟ ਕਰਵਾਇਆ ਗਿਆ ਸੀ, ਜਿੱਥੇ ਕੱਲ ਸ਼ਾਮ 5 ਵਜੇ ਉਹਨਾਂ ਨੇ ਆਪਣੇ ਆਖਰੀ ਸਾਹ ਲਏ ਨੇ ਔਰ ਉਸ ਤੋਂ ਬਾਅਦ ਪਰਿਵਾਰ ਜਿਹੜਾ ਉਹ ਇੱਥੇ ਜਿਹੜਾ ਪਰਿਵਾਰ ਤੱਕ ਇਹ ਸਾਰੀ ਖਬਰ ਪਹੁੰਚੀ। ਇਸ ਵਕਤ ਜੇਕਰ ਅਸੀਂ ਗੱਲ ਕਰੀਏ, ਕ੍ਰੀਮੇਟੋਰੀਅਮ ਗਰਾਊਂਡ ਦੇ ਵਿੱਚ ਅਸੀਂ ਮੌਜੂਦ ਹੈਗੇ ਹਾਂ ਔਰ ਇਹ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ, ਜਿੱਥੇ ਪੂਰਾ ਪਰਿਵਾਰ ਵੀ ਮੌਜੂਦ ਹੈਗਾ। ਸ਼ੋਕ ਦੀ ਲਹਿਰ ਇਸ ਵਕਤ ਪੂਰੇ ਮਾਨ ਪਰਿਵਾਰ ਦੇ ਵਿੱਚ ਹੈਗੀ ਹੈ। ਇੱਥੇ ਮੁੱਖ ਮੰਤਰੀ ਮਾਨ, ਜਿਹੜੇ ਪੰਜਾਬ ਦੇ ਮੁੱਖ ਮੰਤਰੀ ਨੇ, ਉਹ ਇੱਥੇ ਪਹੁੰਚੇ ਹੋਏ ਨੇ। ਦੁੱਖ ਦਾ ਪ੍ਰਗਟਾਵਾ ਕਰਨ ਦੇ ਲਈ ਉਹ ਇੱਥੇ ਪਹੁੰਚੇ ਨੇ। ਉਸ ਤੋਂ ਇਲਾਵਾ ਸਿਆਸੀ ਆਗੂ ਜਿਹੜੇ ਨੇ ਦੂਸਰੇ Raja Warring ਇੱਥੇ ਪਹੁੰਚੇ ਹੋਏ ਨੇ। ਹੋਰ ਬਹੁਤ ਸਾਰੇ ਚਿਹਰੇ ਜਿਹੜੇ ਨੇ ਇੱਥੇ ਪਹੁੰਚੇ ਹੋਏ ਨੇ। ਇੱਕ ਇੱਕ ਕਰਕੇ ਹਰ ਕੋਈ ਜਿਹੜਾ ਪਰਿਵਾਰ ਦੇ ਨਾਲ ਵੀ ਦੁੱਖ ਸਾਂਝਾ ਕਰਦਾ ਹੋਇਆ ਨਜ਼ਰ ਆ ਰਿਹਾ। ਲੇਕਿਨ ਇਹ ਪਰਿਵਾਰ ਦੇ ਲਈ ਬਹੁਤ ਵੱਡੀ ਜਿਹੜੀ ਹੈ ਉਹ ਦੁੱਖ ਦੀ ਘੜੀ ਹੈ, ਕਿਉਂਕਿ ਬੱਚੇ ਵੀ ਜਿਹੜੇ ਨੇ ਪਿੱਛੇ ਆਪਣੇ ਪਿਤਾ ਨੂੰ ਦੇਖਦੇ ਨੇ, ਕਿਉਂਕਿ ਜਿਸ ਵਕਤ ਅਸੀਂ ਪਿਛਲੇ ਸਮੇਂ ਦੀ ਗੱਲ ਕਰਦੇ ਹਾਂ, ਬੇਟਾ ਔਰ ਬੇਟੀ ਜਿਹੜੇ ਨੇ ਉਹ ਆਪਣੇ ਪਿਤਾ ਨੂੰ ਮਿਲਣ ਦੇ ਲਈ ਇੱਥੇ ਆਏ ਹੋਏ ਸੀ ਕੈਨੇਡਾ ਤੋਂ। ਤਦ ਵੀ ਜਿਹੜੀ ਹੈ ਉਹਨਾਂ ਦੀ ਸਿਹਤ ਨਾਸਾਜ਼ ਦੱਸੀ ਜਾ ਰਹੀ ਸੀਗੀ। ਸਿਹਤ ਦੇ ਵਿੱਚ ਥੋੜਾ ਸੁਧਾਰ ਆਇਆ ਸੀ, ਇਸੇ ਕਰਕੇ 10 ਦਿਨ ਪਹਿਲਾਂ ਜਿਹੜੀ ਹੈ ਬੇਟੀ ਵਾਪਸ ਗਈ ਸੀਗੀ ਕੈਨੇਡਾ। ਲੇਕਿਨ ਅੱਜ ਫੇਰ ਤੋਂ ਜਿਹੜਾ ਉਹ ਇਹ ਦੱਸਿਆ ਜਾ ਰਿਹਾ ਸੀਗਾ, ਜਿਹੜੇ ਇੱਥੇ ਦੇ ਲੋਕ ਨੇ ਉਹਨਾਂ ਦੇ ਵੱਲੋਂ ਇਹ ਦੱਸਿਆ ਗਿਆ ਕਿ ਉਹ ਵਾਪਸ ਇੱਥੇ ਪਹੁੰਚੀ ਹੈ ਕੁਝ ਹੀ ਦੇਰ ਪਹਿਲਾਂ। ਲੇਕਿਨ ਜੇਕਰ ਅਸੀਂ ਇਹ ਤਸਵੀਰਾਂ ਦੀ ਗੱਲ ਕਰੀਏ ਤੇ ਜਿਹੜਾ ਹੁਣੇ ਹੁਣੇ ਅੰਤਿਮ ਵਿਦਾਇਗੀ ਜਿਹੜੀ ਹੈ ਉਹ ਦਿੱਤੀ ਗਈ ਹੈ ਗੁਰਮੰਤ ਮਾਨ ਨੂੰ ਔਰ ਉਹਨਾਂ ਦਾ ਪਰਿਵਾਰ ਪੂਰਾ ਇੱਥੇ ਮੌਜੂਦ ਹੈ, ਕਿਉਂਕਿ ਜੇਕਰ ਅਸੀਂ ਇਲੈਕਟ੍ਰਿਕ ਕ੍ਰੀਮੇਟੋਰੀਅਮ ਦੀ ਗੱਲ ਕਰਦੇ ਹਾਂ, ਤਕਰੀਬਨ ਤਕਰੀਬਨ 10 ਤੋਂ 20 ਮਿੰਟ ਜਿਹੜੀ ਉਹ ਮਸ਼ੀਨ ਲੈਂਦੀ ਹੈ ਕਿ ਜਿਸ ਵਕਤ ਉਹ ਅੱਗੇ ਪੂਰਾ ਪ੍ਰੋਸੈਸ ਕਰਦੀ ਹੈ। ਲੇਕਿਨ ਜੇਕਰ ਅਸੀਂ ਗੱਲ ਕਰੀਏ, ਪਰਿਵਾਰ ਅਰਦਾਸ ਕਰਨ ਦੇ ਲਈ ਇੱਥੇ ਕ੍ਰੀਮੇਟੋਰੀਅਮ ਗਰਾਊਂਡ ਦੇ ਵਿੱਚ ਹੀ ਬੈਠਾ ਹੋਇਆ। ਤੁਹਾਨੂੰ ਤਸਵੀਰਾਂ ਜਿਹੜੀਆਂ ਨੇ ਅਸੀਂ ਦਿਖਾ ਰਹੇ ਹਾਂ, ਤੁਸੀਂ ਦੇਖ ਪਾ ਰਹੇ ਹੋ ਕਿ ਜਿੱਥੇ ਪਰਿਵਾਰ ਇਸ ਵਕਤ ਇੱਥੇ ਬੈਠਾ ਹੋਇਆ ਔਰ ਤੁਹਾਨੂੰ ਇੱਥੇ ਤਸਵੀਰਾਂ ਦੇ ਵਿੱਚ ਮਾਨ ਸਾਹਿਬ ਵੀ ਨਜ਼ਰ ਆ ਰਹੇ ਨੇ ਔਰ ਤੁਹਾਨੂੰ ਇਹ ਸਾਰੀਆਂ ਤਸਵੀਰਾਂ ਇੱਥੇ ਜਿਹੜੀਆਂ ਮੌਕੇ ਦੀਆਂ ਹੈਗੀਆਂ ਨੇ ਉਹ ਦਿਖਾ ਰਹੇ ਹਾਂ, ਜਿੱਥੇ Chandigarh ਦੇ 25 ਸੈਕਟਰ ਕ੍ਰੀਮੇਟੋਰੀਅਮ ਗਰਾਊਂਡ ਦੇ ਵਿੱਚ ਜਿਹੜਾ ਉਹ ਕ੍ਰੀਮੇਸ਼ਨ ਕੀਤਾ ਗਿਆ ਹੈ। ਤੁਹਾਨੂੰ ਤਸਵੀਰ ਦਿਖਾ ਰਹੇ ਹਾਂ, ਗੁਰਦਾਸ ਮਾਨ ਆਪਣੇ ਪਰਿਵਾਰ ਦੇ ਨਾਲ ਇੱਥੇ ਮੌਜੂਦ ਨੇ, ਜਿਨ੍ਹਾਂ ਨੇ ਆਪਣੇ ਭਰਾ ਨੂੰ ਅੰਤਿਮ ਵਿਦਾਇਗੀ ਦਿੱਤੀ ਹੈ। ਅੱਜ ਬਿਲਕੁਲ ਉਹ ਅੱਜ ਹਰ ਲਮਹਾ ਜਿਹੜਾ ਹੈ ਉਹ ਯਾਦ ਆ ਰਿਹਾ ਹੋਏਗਾ ਮਾਨ ਸਾਹਿਬ ਨੂੰ ਵੀ, ਕਿਉਂਕਿ ਦੋਵੇਂ ਭਰਾਵਾਂ ਦੇ ਵਿੱਚ ਬਹੁਤ ਜ਼ਿਆਦਾ ਪਿਆਰ ਜਿਹੜਾ ਉਹ ਸੀਗਾ ਔਰ ਅੱਜ ਵੀ ਪਿਆਰ ਉਹ ਜਿਹੜਾ ਉਹ ਜ਼ਿੰਦਾ ਰਹੇਗਾ ਬਿਲਕੁਲ। ਲੇਕਿਨ ਪਰਿਵਾਰ ਦੇ ਵਿੱਚ ਅੱਜ ਦੁੱਖ ਜ਼ਰੂਰ ਹੈ, ਕਿਉਂਕਿ ਅੱਜ ਜੇਕਰ ਅਸੀਂ ਜ਼ਿਕਰ ਕਰੀਏ, ਦੋਵੇਂ ਭਰਾ ਜਿਹੜੇ ਸਟੇਜ ਦੇ ਉੱਤੇ ਵੀ ਪਰਫਾਰਮ ਕਰ ਚੁੱਕੇ ਨੇ, ਕੰਮ ਦੇ ਵਿੱਚ ਵੀ ਇੱਕ ਦੂਜੇ ਦਾ ਹੱਥ ਵਟਾਉਂਦੇ ਸੀਗੇ, ਇੱਕ ਦੂਸਰੇ ਦੇ ਨਾਲ ਹਰ ਚੰਗੀ ਔਖੀ ਘੜੀ ਦੇ ਵਿੱਚ ਖੜੇ ਰਹੇ ਨੇ। ਉਹ ਅੱਜ ਪਰਿਵਾਰ ਦੇ ਵਿੱਚੋਂ ਜਿਹੜਾ ਇੱਕ ਜੀ ਚਲਾ ਗਿਆ, ਅੱਜ ਉਸ ਦਾ ਦੁੱਖ ਵੱਡਾ ਹੈ ਪਰਿਵਾਰ ਨੂੰ। ਲੇਕਿਨ ਇੱਥੇ ਤੁਸੀਂ ਦੇਖ ਸਕਦੇ ਹੋ ਕਿ ਅਰਦਾਸ ਜਿਹੜੀ ਹੈ ਉਹ ਜ਼ਰੂਰ ਕੀਤੀ ਜਾ ਰਹੀ ਹੈ। ਅਰਦਾਸ ਇੱਥੇ ਪਰਿਵਾਰ ਕਰਦਾ ਹੋਇਆ ਨਜ਼ਰ ਆ ਰਿਹਾ। ਮੁੱਖ ਮੰਤਰੀ ਮਾਨ ਵੀ ਤੁਹਾਨੂੰ ਪਿੱਛੇ ਨਜ਼ਰ ਆ ਰਹੇ ਨੇ ਔਰ ਜੇਕਰ ਅਸੀਂ ਤਸਵੀਰਾਂ ਦੇ ਵਿੱਚ ਤੁਹਾਨੂੰ ਦਿਖਾ ਸਕੀਏ, ਅਰਦਾਸ ਕਰਕੇ ਜਿਹੜੀ ਹੈ ਉਹ ਇਸ ਵਕਤ ਸਾਰਾ ਪਰਿਵਾਰ ਖੜਾ ਹੋ ਚੁੱਕਿਆ। ਔਰ ਜਿਹੜੀ ਅਸੀਂ ਗੱਲ ਕਰਦੇ ਹਾਂ ਕਿ ਕ੍ਰੀਮੇਟੋਰੀਅਮ ਤੋਂ ਬਾਅਦ ਦੇ ਜਿਹੜੇ ਰਿਚੁਅਲਸ ਹੁੰਦੇ ਨੇ, ਉਹਨਾਂ ਨੂੰ ਵੀ ਇੱਥੋਂ ਦੀ ਕੀਤਾ ਜਾਏਗਾ। ਹਰ ਚੀਜ਼ ਜਿਹੜੀ ਹੈ ਪਰਿਵਾਰ ਪੂਰੇ ਤੌਰ ਤਰੀਕੇ ਦੇ ਨਾਲ ਜਿਹੜਾ ਉਹ ਕਰਦਾ ਹੋਇਆ ਨਜ਼ਰ ਆ ਰਿਹਾ ਹੈ ਕਿ ਹਰ ਇੱਕ ਚੀਜ਼, ਕਿਉਂਕਿ ਇੱਕ ਅੰਤਿਮ ਦਰਸ਼ਨ ਹੁੰਦੇ ਨੇ, ਅੰਤਿਮ ਦਰਸ਼ਨ ਕੀਤੇ ਗਏ। ਪਹਿਲਾਂ ਜਿਹੜਾ ਉਹ ਫੋਰਟਿਸ ਹਸਪੀਟਲ ਤੋਂ ਅੱਜ ਸਵੇਰੇ ਘਰ ਲਿਆਂਦਾ ਗਿਆ। ਉੱਥੇ ਸਾਰੇ ਜਿਹੜਾ ਪਰਿਵਾਰ ਨੇ ਜਿਹੜਾ ਉਹ ਆਪਣਾ ਜਿਹੜਾ ਸਮਾਂ ਅੰਤਿਮ ਦਰਸ਼ਨ ਕਰਕੇ ਉੱਥੇ ਬਿਤਾਇਆ। ਲੇਕਿਨ ਉਸ ਤੋਂ ਬਾਅਦ ਘਰੋਂ ਜਿਹੜਾ ਹੈਗਾ 25 ਸੈਕਟਰ ਲਿਆਂਦਾ ਗਿਆ, ਕ੍ਰੀਮੇਟੋਰੀਅਮ ਗਰਾਊਂਡ ਦੇ ਵਿੱਚ ਲਿਆਂਦਾ ਗਿਆ, ਇੱਥੇ ਅੰਤਿਮ ਸੰਸਕਾਰ ਕੀਤਾ ਗਿਆ। ਹੁਣ ਅਰਦਾਸ ਕੀਤੀ ਜਾ ਰਹੀ ਹੈ ਔਰ ਇਹ ਤੋਂ ਬਾਅਦ ਫੁੱਲ ਤਾਰਨ ਦੀ ਜਿਹੜੀ ਹੈ ਰਸਮ ਉਹ ਵੀ ਕੀਤੀ ਜਾਏਗੀ। ਲੇਕਿਨ ਇਹ ਤਸਵੀਰਾਂ ਤੁਹਾਨੂੰ ਜ਼ਰੂਰ ਇੱਥੇ ਦੀਆਂ ਦਿਖਾ ਰਹੇ ਹਾਂ। ਪਰਿਵਾਰ ਦਾ ਦੁੱਖ ਵੱਡਾ ਦੁੱਖ ਹੈ, ਪਰਿਵਾਰ ਦੇ ਦੁੱਖ ਨੂੰ ਜਿਹੜਾ ਉਹ ਕੋਈ ਨਹੀਂ ਸਮਝ ਸਕਦਾ। ਲੇਕਿਨ ਅੱਜ ਇੱਕ ਪਰਿਵਾਰ ਨੇ ਜਿਹੜਾ ਆਪਣਾ ਇੱਕ ਜੀ ਜ਼ਰੂਰ ਖੋ ਦਿੱਤਾ ਹੈ। ਲੇਕਿਨ ਅਗਰ ਅਸੀਂ ਗੱਲ ਕਰੀਏ ਗੁਰਮੰਤ ਮਾਨ ਦੀ, 68 ਸਾਲ ਦੇ ਸੀਗੇ ਔਰ ਗਿੱਦੜਬਾਹਾ ਦੇ ਵਿੱਚ ਹੀ ਉਹਨਾਂ ਦੀ ਦੁਕਾਨ ਸੀਗੀ। ਦੁਕਾਨ ਤੇ ਉਹ ਕੰਮ ਕਰਦੇ ਸੀਗੇ, ਸਵੇਰ ਤੜਕਸਾਰ ਕੰਮ ਤੇ ਪਹੁੰਚ ਜਾਂਦੇ ਸੀਗੇ, ਸ਼ਾਮ ਤੱਕ ਉੱਥੇ ਹੀ ਕੰਮ ਕਰਦੇ ਸੀਗੇ। ਜਿਹੜੇ ਕੰਮ ਦੇ ਵਿੱਚ ਵੀ ਪੂਰੀ ਲਗਨ ਦੇ ਨਾਲ ਕੰਮ ਕਰਦੇ ਸੀ। ਇਹ ਜਿਹੜੇ ਆਸ-ਪਾਸ ਦੇ ਲੋਕ ਨੇ ਉਹਨਾਂ ਦਾ ਕਹਿਣਾ ਹੈ ਕਿ ਹਮੇਸ਼ਾ ਜਿਹੜਾ ਉਹ ਬੜਾ ਰੈਗੂਲਰ ਤਰੀਕੇ ਦੇ ਨਾਲ ਹਰ ਚੀਜ਼ ਨੂੰ ਐਕਟਿਵਲੀ ਜਿਹੜਾ ਸਮਝ ਕੇ ਕੰਮ ਕਰਦੇ ਸੀ ਔਰ ਐਕਟਿਵਲੀ ਉਸ ਦੇ ਵਿੱਚ ਜਿਹੜਾ ਉਹ ਕੰਮ ਕੀਤਾ ਜਾਂਦਾ ਸੀਗਾ। ਕੋਸ਼ਿਸ਼ ਕਰਾਂਗੇ ਇੱਥੇ ਜਿਹੜੀਆਂ ਚੀਜ਼ਾਂ ਨੇ ਉਹ ਵੀ ਤੁਹਾਨੂੰ ਸੁਣਾਈਆਂ ਜਾਣ। ਅਰਦਾਸ ਜਿਹੜੀ ਹੈ ਉਹ ਜ਼ਰੂਰ ਇੱਥੇ ਕੀਤੀ ਜਾ ਰਹੀ ਹੈ। ਇੱਥੇ ਦੀਆਂ ਤਸਵੀਰਾਂ ਤੁਹਾਨੂੰ ਇੱਥੇ ਅਸੀਂ ਲਗਾਤਾਰ ਦਿਖਾ ਰਹੇ ਹਾਂ, ਜਿੱਥੇ ਗੁਰਮੰਤ ਮਾਨ, ਗੁਰਦਾਸ ਮਾਨ ਦੇ ਭਰਾ, ਜਿਨ੍ਹਾਂ ਨੇ ਇਸ ਫਾਨੀ ਸਫ਼ਰ ਨੂੰ ਜਿਹੜਾ ਅਲਵਿਦਾ ਕਹਿ ਦਿੱਤਾ ਔਰ ਕੱਲ 5 ਵਜੇ ਜਿਹੜਾ ਸ਼ਾਮ ਨੂੰ 5 ਵਜੇ ਉਹਨਾਂ ਨੇ ਅੰਤਿਮ ਸਾਹ ਆਪਣੇ ਫੋਰਟਿਸ ਹਸਪੀਟਲ ਦੇ ਵਿੱਚ ਲਏ ਸੀਗੇ ਔਰ ਉਸ ਤੋਂ ਬਾਅਦ ਪਰਿਵਾਰ ਨੇ ਇਹ ਖਬਰ ਜਿਹੜੀ ਹੈ ਉਹ ਅੱਗੇ ਸਾਂਝੀ ਕੀਤੀ, ਲੇਕਿਨ ਇਹ ਪਰਿਵਾਰ ਦਾ ਦੁੱਖ ਵੱਡਾ ਦੁੱਖ ਹੈ। ਇੱਕ ਪਰਿਵਾਰ ਦੇ ਵਿੱਚੋਂ ਇੱਕ ਬੇਟਾ ਜਿਹੜਾ ਉਸਨੇ ਅਲਵਿਦਾ ਕਹਿ ਦਿੱਤੀ, ਇੱਕ ਭਰਾ ਨੇ ਅਲਵਿਦਾ ਕਹਿ ਦਿੱਤੀ, ਪਿਓ ਜਿਸ ਦੇ ਦੋ ਬੱਚੇ ਨੇ ਉਹਨਾਂ ਨੇ ਅਲਵਿਦਾ ਕਹਿ ਦਿੱਤੀ। ਅੱਜ ਹਰ ਕੋਈ ਜਿਹੜਾ ਉਹਨਾਂ ਨੂੰ ਯਾਦ ਕਰਦਾ ਹੋਇਆ ਇੱਥੇ ਨਜ਼ਰ ਆ ਰਿਹਾ, ਲੇਕਿਨ ਅਸੀਂ ਵੀ ਇਹ ਰੱਬ ਅੱਗੇ ਜਿਹੜੀ ਹੈ ਉਹ ਪ੍ਰੇਅਰ ਕਰਦੇ ਹਾਂ ਔਰ ਇੱਥੇ ਵੀ ਅਰਦਾਸ ਇਹੀ ਕੀਤੀ ਜਾ ਰਹੀ ਹੈ ਕਿ ਰੱਬ ਉਹਨਾਂ ਨੂੰ ਆਪਣੇ ਚਰਨਾਂ ਦੇ ਵਿੱਚ ਥਾਂ ਦੇਵੇ ਔਰ ਪਰਿਵਾਰ ਨੂੰ ਇਹ ਭਾਣਾ ਮੰਨਣ ਦਾ ਜਿਹੜਾ ਉਹ ਬਲ ਦੇਵੇ। ਇਹ ਚੀਜ਼ਾਂ ਜਿਹੜੀਆਂ ਨੇ ਇੱਥੇ ਬਿਲਕੁਲ ਤੁਸੀਂ ਦੇਖ ਸਕਦੇ ਹੋ, ਤਸਵੀਰਾਂ ਆਪਣੇ ਆਪ ਦੇ ਵਿੱਚ ਬਹੁਤ ਕੁਝ ਕਹਿੰਦੀਆਂ ਹੋਈਆਂ ਨਜ਼ਰ ਆ ਰਹੀਆਂ ਨੇ, ਆਪਣੇ ਆਪ ਦੇ ਵਿੱਚ ਬਹੁਤ ਸਾਰੀ ਸਿਚੁਏਸ਼ਨਸ ਜਿਹੜੀਆਂ ਨੇ ਉਹ ਬਿਆਨ ਕਰਦੀਆਂ ਹੋਈਆਂ ਨਜ਼ਰ ਆ ਰਹੀਆਂ ਨੇ। ਗੁਰਦਾਸ ਮਾਨ ਦੀਆਂ ਅੱਖਾਂ ਨਮ ਨੇ ਔਰ ਉਹ ਅੱਜ ਹਰ ਇੱਕ ਲਮਹਾ, ਹਰ ਇੱਕ ਸਮਾਂ ਜਿਹੜਾ ਬਚਪਨ ਤੋਂ ਲੈ ਕੇ ਅੱਜ ਤੱਕ ਇੱਕ ਦੂਸਰੇ ਦੇ ਨਾਲ ਬਿਤਾਇਆ, ਬਚਪਨ ਤੋਂ ਲੈ ਕੇ ਅੱਜ ਤੱਕ ਜੋ ਇੱਕ ਦੂਸਰੇ ਦੇ ਨਾਲ ਗੱਲਾਂ ਸਾਂਝੀਆਂ ਕੀਤੀਆਂ ਨੇ, ਬਚਪਨ ਤੋਂ ਲੈ ਕੇ ਅੱਜ ਤੱਕ, ਭਾਵੇਂ ਉਹ ਸਟੇਜ ਹੋਵੇ, ਭਾਵੇਂ ਘਰ ਹੋਵੇ, ਭਾਵੇਂ ਸਕੂਲ ਹੋਵੇ ਜਾਂ ਉਸ ਤੋਂ ਇਲਾਵਾ ਹੋਰ ਜ਼ਿੰਦਗੀ ਦੇ ਸਫ਼ਰ ਦੇ ਵਿੱਚ ਰਹੀਆਂ ਹੋਈਆਂ ਚੀਜ਼ਾਂ ਹੋਣ, ਹਰ ਇੱਕ ਚੀਜ਼ ਜਿਹੜੀ ਹੈ ਉਹ ਅੱਜ ਯਾਦ ਆ ਰਹੀ ਹੋਏਗੀ। ਤੁਸੀਂ ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ ਕਿ ਗੁਰਦਾਸ ਮਾਨ ਜਿਹੜੇ ਨੇ ਉਹ ਮੁੱਖ ਮੰਤਰੀ ਮਾਨ ਨੂੰ ਮਿਲਦੇ ਹੋਏ ਨਜ਼ਰ ਆ ਰਹੇ ਨੇ। ਮੁੱਖ ਮੰਤਰੀ ਮਾਨ ਵੀ ਜਿਹੜੇ ਹੈ ਉਹ ਦੁੱਖ ਦਾ ਪ੍ਰਗਟਾਵਾ ਮੁੱਖ ਮੰਤਰੀ ਦੇ ਵੱਲੋਂ ਕੀਤਾ ਗਿਆ। ਮੰਨਦੇ ਹਾਂ ਕਿ ਇਹ ਦੁੱਖ ਕਦੇ ਵੀ ਜਿਹੜਾ ਉਹ ਸਾਂਝਾ ਨਹੀਂ ਕੀਤਾ ਜਾ ਸਕਦਾ, ਇਹ ਕੋਈ ਵੀ ਦੁੱਖ ਜਿਹੜਾ ਸਮਝ ਨਹੀਂ ਸਕਦਾ, ਇੱਕ ਭਰਾ ਨੂੰ ਖੋਣ ਦਾ ਦੁੱਖ ਜਿਹੜਾ ਉਹ ਨਹੀਂ ਸਮਝਿਆ ਜਾ ਸਕਦਾ, ਲੇਕਿਨ ਫਿਰ ਵੀ ਦੁੱਖ ਸਾਂਝਾ ਕਰਨ ਦੇ ਲਈ ਜਿਹੜਾ ਉਹ ਮੁੱਖ ਮੰਤਰੀ ਮਾਨ ਇੱਥੇ ਪਹੁੰਚੇ ਸੀ, ਖੁਦ ਇੱਥੇ ਪਹੁੰਚੇ, ਆ ਕੇ ਪਰਿਵਾਰ ਦੇ ਨਾਲ ਮੁਲਾਕਾਤ ਕੀਤੀ, ਗੁਰਦਾਸ ਮਾਨ ਸਾਹਿਬ ਦੇ ਨਾਲ ਗੱਲਬਾਤ ਕੀਤੀ, ਮੁਲਾਕਾਤ ਕੀਤੀ, ਉਹਨਾਂ ਦੇ ਨਾਲ ਸ਼ੋਕ ਦਾ ਪ੍ਰਗਟਾਵਾ ਕੀਤਾ, ਆਪਣਾ ਸਾਂਤਵਨਾ ਦਿੱਤਾ। ਇਹ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਜਿੱਥੇ ਅੰਤਿਮ ਸੰਸਕਾਰ ਕੀਤਾ ਜਾ ਰਿਹਾ ਸੀਗਾ, ਉੱਥੇ ਅੱਜ ਸਿਆਸੀ ਆਗੂ ਵੀ ਪਹੁੰਚੇ, ਉੱਥੇ ਅੱਜ ਮੁੱਖ ਮੰਤਰੀ ਮਾਨ ਜਿਹੜੇ ਨੇ ਉਹ ਵੀ ਪਹੁੰਚੇ, ਜਿਨ੍ਹਾਂ ਨੂੰ ਗੁਰਦਾਸ ਮਾਨ ਮਿਲਣ ਦੇ ਲਈ ਪਹੁੰਚੇ ਔਰ ਉਹਨਾਂ ਦੀ ਗੱਡੀ ਤੱਕ ਛੱਡਣ ਦੇ ਲਈ ਆਏ ਨੇ। ਇਹ ਗੁਰਦਾਸ ਮਾਨ ਜਿਹੜੇ ਨੇ ਉਹਨਾਂ ਦੇ ਵੱਲੋਂ ਵੀ ਜਿਹੜਾ ਉਹ ਮੁੱਖ ਮੰਤਰੀ ਮਾਨ ਦੇ ਨਾਲ ਗੱਲਬਾਤ ਕੀਤੀ ਗਈ। ਇਹ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਜਿੱਥੇ ਮੁੱਖ ਮੰਤਰੀ ਇੱਥੋਂ ਦੀ ਮੁਲਾਕਾਤ ਕਰਕੇ ਪਰਿਵਾਰ ਦੇ ਨਾਲ ਜਾ ਰਹੇ ਨੇ। ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। ਗੁਰਦਾਸ ਮਾਨ ਸਾਹਿਬ ਇੱਥੇ ਮੌਜੂਦ ਨੇ। ਇਹ ਪਰਿਵਾਰ ਦੇ ਜਿਹੜੇ ਲੋਕ ਨੇ ਉਹਨਾਂ ਦੇ ਨਾਲ ਜਿਹੜੀ ਹੈ ਉਹ ਆਪਣਾ ਇਹ ਪਲ ਜਿਹੜਾ ਉਹ ਇਮੋਸ਼ਨਸ ਜਿਹੜੇ ਨੇ ਉਹ ਸਾਂਝੇ ਕੀਤੇ ਜਾ ਰਹੇ ਨੇ। ਔਖਾ ਸਮਾਂ ਹੈ, ਬਹੁਤ ਔਖਾ ਸਮਾਂ ਹੈ ਪਰਿਵਾਰ ਦੇ ਲਈ। ਮਾਨ ਗੁਰਦਾਸ ਮਾਨ ਜਿਹੜੇ ਨੇ ਲੰਮੇ ਸਮੇਂ ਤੋਂ ਆਪਣੇ ਭਰਾ ਦੇ ਨਾਲ ਜਿਹੜਾ ਉਹ ਸਾਂਝ ਦੇ ਵਿੱਚ ਰਹੇ ਨੇ, ਹਰ ਚੀਜ਼ ਉਹਨਾਂ ਨੇ ਇਕੱਠਿਆਂ ਨੇ ਕੀਤੀ ਹੈ। ਇਹ ਇੱਕ ਵੱਡੀ ਦੁਖਦ ਘੜੀ ਜਿਹੜੀ ਹੈ ਇਸ ਵਕਤ ਗੁਰਦਾਸ ਮਾਨ ਸਾਹਿਬ ਜਿਹੜੇ ਨੇ ਉਹਨਾਂ ਦੇ ਲਈ ਹੈ।
ਤੁਹਾਨੂੰ ਇਹ ਤਸਵੀਰਾਂ ਅਸੀਂ ਜ਼ਰੂਰ ਦਿਖਾ ਰਹੇ ਹਾਂ ਜਿੱਥੇ ਗੁਰਦਾਸ ਮਾਨ ਦੁਖੀ ਨੇ, ਆਪਣੇ ਛੋਟੇ ਭਰਾ ਦਾ ਅੰਤਿਮ ਸੰਸਕਾਰ ਕਰਕੇ ਇੱਥੋਂ ਦੀ ਜਾ ਰਹੇ ਨੇ। ਇੱਥੋਂ ਅੱਗੇ ਦੀਆਂ ਜਿਹੜੀਆਂ ਰਸਮਾਂ ਨੇ ਉਹ ਵੀ ਕੀਤੀਆਂ ਜਾਣਗੀਆਂ, ਲੇਕਿਨ ਇੱਕ ਔਖੀ ਘੜੀ ਪਰਿਵਾਰ ਦੇ ਲਈ, ਇੱਕ ਔਖੀ ਘੜੀ ਹਰ ਉਸ ਇਨਸਾਨ ਦੇ ਲਈ ਜਿਹੜੇ ਗੁਰਮੰਤ ਮਾਨ ਦੇ ਨਾਲ ਜੁੜੇ ਹੋਏ ਸੀਗੇ, ਹਰ ਉਸ ਇਨਸਾਨ ਦੇ ਲਈ ਜਿਨੇ ਗੁਰਦਾਸ ਮਾਨ, ਗੁਰਮੰਤ ਮਾਨ ਨੂੰ ਇਕੱਠਿਆਂ ਦੇਖਿਆ, ਜਾਂ ਹਰ ਉਸ ਇਨਸਾਨ ਦੇ ਲਈ ਕਹਿ ਲਈਏ ਜਿਨ੍ਹਾਂ ਨੇ ਇਸ ਪਰਿਵਾਰ ਦੇ ਨਾਲ ਕੁਝ ਸਮਾਂ ਬਿਤਾਇਆ, ਹਰ ਉਸ ਇਨਸਾਨ ਦੇ ਲਈ ਜਿਹੜਾ ਦੁਨੀਆ ਦੇ ਵਿੱਚ ਗੁਰਦਾਸ ਮਾਨ ਦਾ ਨਾਮ ਜਾਣ।